ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੋ ਜੀ।
ਅੱਜ ਅਸੀਂ ਕੋਟਕਪੂਰਾ ਵਿਖੇ ਪਹੁੰਚ ਕੇ ਸੁਖਵਿੰਦਰ ਸਿੰਘ ਜੀ, ਜੋ ਇੱਥੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਨੇ, ਇਹਨਾਂ ਨੂੰ ਜ਼ਿਲ੍ਹਾ ਫਰੀਦਕੋਟ ਦਾ ਸੀਨੀਅਰ ਮੀਤ ਪ੍ਰਧਾਨ ਹਾਸ਼ੀਆ ਲੋਕ ਦਲ ਵੱਲੋਂ ਲਾਇਆ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਲਈ, ਸਾਡੇ ਲੋਕਾਂ ਲਈ ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਾਂ ਅੱਗੇ ਗੱਲ ਲੈ ਕੇ ਜਾਣੀ ਹੈ, ਤਾਂ ਕਿ ਸਰਕਾਰਾਂ ਨੂੰ ਜਿਹੜੇ ਸਾਡੀ ਗੱਲ ਨਹੀਂ ਸੁਣਦੀ ਸਾਡੇ ਸਮਾਜ ਦੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਤੇ ਪੂਰਾ ਦਬਾਅ ਬਣਾ ਕੇ ਅੱਗੇ ਕੰਮ ਕਰਾਂਗੇ।
ਇਸੇ ਤਰ੍ਹਾਂ ਸਰਦਾਰ ਗੁਰਦੇਵ ਸਿੰਘ।
ਇਸੇ ਤਰ੍ਹਾਂ ਹੀ ਸਰਦਾਰ
ਗੁਰਦੇਵ ਸਿੰਘ।
ਇਸੇ ਤਰ੍ਹਾਂ ਹੀ ਸਰਦਾਰ ਗੁਰਦੇਵ ਸਿੰਘ ਜੀ, ਇਹਨਾਂ ਨੂੰ ਹਲਕਾ ਕੋਟਕਪੂਰੇ ਦੇ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ ਹੈ ਔਰ ਇਹ ਹਾਸ਼ੀਆ ਲੋਕ ਦਲ ਵੱਲੋਂ ਆਪਣੇ ਸਮਾਜ ਲਈ ਕੰਮ ਕਰਨ ਵਾਸਤੇ ਤਿਆਰ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਸਾਰੇ ਅੱਗੇ ਦੀ ਅੱਗੇ ਅਸੀਂ ਹੋਰ ਲੋਕਾਂ ਦਾ ਨਾਲ ਜੋੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਹਾਸ਼ੀਆ ਲੋਕ ਦਲ ਨੂੰ ਔਰ ਸੰਯੁਕਤ ਦਲਿਤ ਮੋਰਚੇ ਨੂੰ ਅੱਗੇ ਲੈ ਕੇ ਜਾਣਾ ਹੈ, ਤਾਂ ਕਿ ਅਸੀਂ ਆਪਣੇ ਸਮਾਜ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਦੂਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਸ਼ੀਆ ਦਲ
ਹਾਸ਼ੀਆ ਲੋਕ ਦਲ।
ਹਾਸ਼ੀਆ ਲੋਕ ਦਲ।
ਹਾਸ਼ੀਆ ਲੋਕ ਦਲ ਦੇ
ਹਾਂ, ਸੀਨੀਅਰ ਵੀ।
ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਫਰੀਦਕੋਟ ਦੀ ਸੇਵਾ ਸੰਭਾਲ ਦਿੱਤੀ ਹੋਈ ਆ ਸਰਦਾਰ ਬਲਦੇਵ ਸਿੰਘ ਜੀ ਨੇ ਔਰ ਬੜੇ ਤਨ ਅਤੇ ਮਨ ਨਾਲ ਅਸੀਂ ਸੇਵਾ ਨਿਭਾਵਾਂਗੇ ਔਰ ਸੰਗਤ ਦੀ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀਵਨ ਸਿੰਘ ਗੁਰਦੁਆਰੇ ਦਾ ਖਜ਼ਾਨਚੀ ਹਾਂ, ਗੁਰਦੇਵ ਸਿੰਘ, ਤੇ ਹਾਸ਼ੀਆ ਲੋਕ ਦਲ ਦਾ ਮੈਨੂੰ ਸੇਵਾ ਬਖਸ਼ੀ ਗਈ ਹੈ।
ਹਲਕਾ ਕੋਟਕਪੂਰਾ।
ਹੋਰ ਹਲਕਾ ਕੋਟਕਪੂਰੇ ਤੋਂ। ਇਹ ਮੈਂ ਬੜੇ ਤਨ ਮਨ ਨਾਲ ਨਿਭਾਊਂਗਾ ਤੇ ਸਾਰਿਆਂ ਨਾਲ ਸਹਿਯੋਗ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।